ਹੁਣ ਆ ਭਗਵੰਤ ਮਾਨ ਸਰਕਾਰ ਦੇ ਆਪਣੇ ਕੈਬਨਿਟ ਮੰਤਰੀ ਨੇ ਹੀ ਭਗਵੰਤ ਮਾਨ ਸਰਕਾਰ ਦੇ ਦਾਅਵਿਆਂ ਦਾ ਜਲੂਸ ਕੱਢ ਦਿੱਤਾ ਹੈ। ਹੁਣ ਅੱਜ ਤਿੰਨ ਵੱਡੀਆਂ ਖਬਰਾਂ ਨੇ। ਇਹ ਤਿੰਨੇ ਖਬਰਾਂ ਜਿਹੜਾ ਵਿਕਾਊ ਮੀਡੀਆ, ਜਿਹੜਾ ਸਰਕਾਰ ਤੋਂ ਐਡ ਦੇ ਪੈਸੇ ਖਾ ਕੇ ਬੁੱਲੇ ਲੁੱਟਦਾ ਹੈ, ਉਸ ਮੀਡੀਆ ਚੈਨਲਾਂ ਨੇ ਇਹ ਤਿੰਨੇ ਖਬਰਾਂ ਨਹੀਂ ਦਿਖਾਈਆਂ। ਪਰ ਹੁਣ ਕੁਝ ਕੁ ਉਹਨਾਂ ਚੈਨਲਾਂ ਨੇ ਇਹ ਖਬਰਾਂ ਦਿਖਾਈਆਂ ਨੇ ਜਿਹੜੇ ਲੋਕਾਂ ਲਈ ਕੰਮ ਕਰਦੇ ਨੇ। ਔਰ ਬਹੁਤ ਵੱਡੀ ਪਹਿਲੀ ਖਬਰ ਹੈ, ਭਗਵੰਤ ਮਾਨ ਸਰਕਾਰ ਦੇ ਆਪਣੇ ਕੈਬਨਿਟ ਮੰਤਰੀ ਨੇ ਭਗਵੰਤ ਮਾਨ ਸਰਕਾਰ ਦਾ ਸੱਚੀਂ ਜਲੂਸ ਕੱਢ ਦਿੱਤਾ ਤੇ ਦਾਅਵਿਆਂ ਦੀ ਫੂਕ ਕੱਢ ਦਿੱਤੀ। ਮੰਤਰੀ ਸੰਜੀਵ ਅਰੋੜਾ, ਜਿਹੜੇ ਪਿੱਛੇ ਜਿਹਾ ਲੁਧਿਆਣਾ ਤੋਂ ਜਿਤਾ ਕੇ ਤੇ ਮੰਤਰੀ ਬਣਾਏ ਨੇ, ਭਗਵੰਤ ਮਾਨ ਸਰਕਾਰ ਦੀ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਜਿੱਥੇ ਸਰਕਾਰੀ ਹਸਪਤਾਲਾਂ ਨੂੰ ਛੁਟਿਆਇਆ, ਨੀਵਾਂ ਦਿਖਾਇਆ, ਉੱਥੇ ਪ੍ਰਾਈਵੇਟ ਹਸਪਤਾਲਾਂ ਨੂੰ ਤੇ ਪ੍ਰਾਈਵੇਟ ਹਸਪਤਾਲਾਂ ਦੇ ਇਲਾਜ ਨੂੰ ਤਾਰੀਫਾਂ ਕਰਕੇ ਉੱਪਰ ਚੁੱਕਿਆ। ਕੱਲ੍ਹ ਭਗਵੰਤ ਮਾਨ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਪ੍ਰੈਸ ਕਾਨਫਰੰਸ ਕੀਤੀ। ਉਹਦੇ 'ਚ ਉਸਨੇ ਜਿਹੜਾ ਪੰਜਾਬ ਦਾ, ਭਾਰਤ ਦਾ ਇੱਕ ਬੜਾ ਹੀ ਮਹਿੰਗਾ ਪ੍ਰਾਈਵੇਟ ਹਸਪਤਾਲ ਹੈ, ਫੋਰਟਿਸ ਹਸਪਤਾਲ, ਨਾਲੇ ਤਾਂ ਉਹਦੀਆਂ ਤਾਰੀਫਾਂ ਦੇ ਪੁਲ ਬੰਨ੍ਹੇ, ਨਾਲੇ ਪ੍ਰਾਈਵੇਟ ਹਸਪਤਾਲ ਦੀ ਪੰਜਾਬ ਦੇ ਸਰਕਾਰੀ ਮੰਤਰੀ ਨੇ ਪ੍ਰਮੋਸ਼ਨ ਕੀਤੀ ਹੈ ਤੇ ਆਪਣੀ ਹੀ ਸਰਕਾਰ ਦੇ ਜਿਹੜੇ ਚਲਾਏ ਜਾ ਰਹੇ ਸਰਕਾਰੀ ਹਸਪਤਾਲ ਨੇ, ਉਹਨਾਂ ਨੂੰ ਤੀਜੇ ਦਰਜੇ ਦੇ ਹਸਪਤਾਲ ਤੇ ਜਿਹੜੇ ਪ੍ਰਾਈਵੇਟ ਹਸਪਤਾਲ ਨੇ, ਉਹਨਾਂ ਨੂੰ ਪਹਿਲੇ ਦਰਜੇ ਦੇ ਹਸਪਤਾਲ ਗਰਦਾਨਣ ਦੀ ਕੋਸ਼ਿਸ਼ ਕੀਤੀ ਹੈ। ਔਰ ਇਸ ਮਸਲੇ ਦੇ ਉੱਪਰ ਕਾਫੀ ਵੱਡੀ ਚਰਚਾ ਛਿੜ ਚੁੱਕੀ ਹੈ। ਪਹਿਲਾਂ ਤਾਂ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਖੁਦ ਹੀ ਕੋਈ ਕਸਰ ਨਹੀਂ ਛੱਡੀ। ਲੋਕਾਂ ਨੂੰ ਤਾਂ ਕਹਿੰਦੇ ਰਹੇ ਨੇ ਕਿ ਸਾਡੇ ਰਾਜ ਦੇ ਵਿੱਚ ਇਲਾਜ ਬਹੁਤ ਵਧੀਆ, ਅਸੀਂ ਤਾਂ ਇਲਾਜ ਕ੍ਰਾਂਤੀ ਕਰ ਦਿੱਤੀ ਤੇ ਸਰਕਾਰੀ ਹਸਪਤਾਲਾਂ 'ਚ ਬਹੁਤ ਵਧੀਆ ਇਲਾਜ ਮਿਲ ਰਿਹਾ। ਤੇ ਜਿੰਨੀ ਵਾਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਖੁਦ ਬਿਮਾਰ ਹੋਏ ਨੇ, ਕੀ ਉਹ ਸਰਕਾਰੀ ਹਸਪਤਾਲ 'ਚ ਇਲਾਜ ਕਰਾਉਣ ਗਏ? ਆ ਹੁਣ ਪਿਛਲੇ ਦਿਨੀਂ ਹੜ੍ਹਾਂ ਦੇ ਵਿੱਚ ਜਦੋਂ ਉਹ ਦਾਖਲ ਰਹੇ ਨੇ, ਤਾਂ ਕਿਸੇ ਸਰਕਾਰੀ ਹਸਪਤਾਲ 'ਚ ਰਹੇ? ਬਿਲਕੁਲ ਨਹੀਂ। ਫੋਰਟਿਸ ਹਸਪੀਟਲ, ਜਿਹੜਾ ਮੋਹਾਲੀ ਦਾ ਸਭ ਤੋਂ ਮਹਿੰਗਾ ਪ੍ਰਾਈਵੇਟ ਹਸਪਤਾਲ ਹੈ, ਉੱਥੇ ਉਹ ਆਪਣਾ ਇਲਾਜ ਕਰਾਉਂਦੇ ਰਹੇ। ਇੱਥੋਂ ਹੀ ਕਲੀਅਰ ਹੋ ਗਿਆ ਸੀ ਕਿ ਪੰਜਾਬ ਸਰਕਾਰ ਦੇ ਆਪਣੇ ਚਲਾਏ ਜਾ ਰਹੇ ਸਰਕਾਰੀ ਹਸਪਤਾਲਾਂ ਤੇ ਮੁੱਖ ਮੰਤਰੀ ਨੂੰ ਖੁਦ ਨੂੰ ਵੀ ਯਕੀਨ ਨਹੀਂ ਹੈਗਾ। ਜੇ ਹੁੰਦਾ ਤਾਂ ਫਿਰ ਕਿਸੇ ਵੀ ਜ਼ਿਲ੍ਹੇ ਦੇ ਸਰਕਾਰੀ ਸਿਵਲ ਹਸਪਤਾਲ 'ਚ ਮੁੱਖ ਮੰਤਰੀ ਦਾਖਲ ਹੋ ਸਕਦੇ ਸੀ। ਪਰ ਜਦੋਂ ਉਹਨਾਂ ਨੂੰ ਪਤਾ ਕਿ ਸਰਕਾਰੀ ਹਸਪਤਾਲਾਂ ਦਾ ਤਾਂ ਅਸੀਂ ਬੇੜਾ ਗਰਕ ਕੀਤਾ ਹੋਇਆ, ਸਰਕਾਰੀ ਹਸਪਤਾਲਾਂ 'ਚ ਜੇ ਇਲਾਜ ਅਸੀਂ ਆਪ ਕਰਾਵਾਂਗੇ ਤੇ ਮਾਰੇ ਜਾਵਾਂਗੇ, ਫਿਰ ਉਸ ਤੋਂ ਬਾਅਦ ਰਹਿੰਦੀ ਕਸਰ ਮੁੱਖ ਮੰਤਰੀ ਭਗਵੰਤ ਮਾਨ ਦੇ ਮੰਤਰੀ ਸੰਜੀਵ ਅਰੋੜਾ ਨੇ ਕੱਢ ਦਿੱਤੀ ਹੈ। ਸੰਜੀਵ ਅਰੋੜਾ ਨੇ ਤਾਂ ਸਾਫ਼ ਹੀ ਕਰ ਦਿੱਤਾ ਨਾ ਪਹਿਲਾਂ ਤਾਂ ਪ੍ਰਾਈਵੇਟ ਫੋਰਟਿਸ ਹਸਪਤਾਲ ਦੀ ਰੱਜ ਕੇ ਪ੍ਰਮੋਸ਼ਨ ਕੀਤੀ, ਤਾਰੀਫਾਂ ਕੀਤੀਆਂ ਨੇ, ਤੇ ਫਿਰ ਕਹਿੰਦਾ ਵੀ ਦੇਖੋ, ਇਹ ਪਹਿਲੇ ਦਰਜੇ ਦੇ ਹਸਪਤਾਲ ਨੇ। ਔਰ ਕਹਿੰਦਾ ਤਿੰਨ ਦਰਜਿਆਂ ਦੇ ਹਸਪਤਾਲ ਹੁੰਦੇ ਨੇ, ਇੱਕ ਜਿਹੜੇ ਕਾਰਪੋਰੇਟ ਵੱਡੇ ਹਸਪੀਟਲ ਨੇ, ਪ੍ਰਾਈਵੇਟ ਹਸਪੀਟਲ, ਇੱਕ ਚੈਰੀਟੇਬਲ, ਇੱਕ ਸਰਕਾਰੀ। ਤੇ ਜਦੋਂ ਮੰਤਰੀ ਨੂੰ ਇਹ ਪੁੱਛਿਆ ਗਿਆ ਵੀ ਤੁਸੀਂ ਇਹ ਦੱਸੋ, ਜਿਹੜਾ ਆਯੁਸ਼ਮਾਨ ਕਾਰਡ ਹੈ ਉਹ ਇਸ ਫੋਰਟਿਸ ਹਸਪਤਾਲ 'ਚ ਚੱਲੇਗਾ ਜਿਹਦੀ ਤੁਸੀਂ ਤਾਰੀਫ ਕਰ ਰਹੇ ਹੋ? ਤਾਂ ਫਿਰ ਜਿਹੜੇ ਮੰਤਰੀ ਸਾਹਿਬ ਸੀ, ਉਹਨਾਂ ਨੂੰ ਕੋਈ ਗੱਲ-ਗੁੱਲ ਆ ਨਹੀਂ ਰਹੀ ਸੀ। ਅਸਲ 'ਚ ਉਹ ਉਦਯੋਗਪਤੀ ਨੇ, ਉਹ ਇੰਡਸਟਰੀਅਲਿਸਟ ਨੇ, ਉਹ ਵੱਡੇ ਬਿਜ਼ਨਸਮੈਨ ਨੇ ਤੇ ਬਿਜ਼ਨਸਮੈਨਾਂ ਦਾ ਪੱਖ ਕਰਨਾ ਹੀ ਉਹਨਾਂ ਦਾ ਹਿੱਤ ਹੈ, ਉਹਨਾਂ ਦੀ ਲੋੜ ਹੈ ਤੇ ਉਹ ਉਹਨਾਂ ਨੇ ਡਟ ਕੇ ਕੀਤਾ। ਉਹਨੇ ਤਾਂ ਮੰਤਰੀ ਨੇ ਇਹ ਵੀ ਕਿਹਾ ਵੀ ਤੁਸੀਂ ਪ੍ਰਾਈਵੇਟ ਬੀਮਾ ਕਰਾਓ। ਪ੍ਰਾਈਵੇਟ ਬੀਮਾ ਸ਼ਬਦ ਨਹੀਂ ਵਰਤਿਆ, ਪਰ ਦੇਖੋ, ਇੱਕ ਬੀਮਾ ਤਾਂ ਸਰਕਾਰ ਕਹਿੰਦੀ ਵੀ ਅਸੀਂ ਸਿਹਤ ਬੀਮਾ 10 ਲੱਖ ਦਾ ਕਰ ਰਹੇ ਹਾਂ, ਉਹਨੂੰ ਛੱਡ ਕੇ ਜਿਹੜੇ ਮੰਤਰੀ ਸਾਹਿਬ ਦਾ ਇਸ਼ਾਰਾ ਸੀ ਵੀ ਜੇ ਤੁਸੀਂ ਪ੍ਰਾਈਵੇਟ ਹਸਪਤਾਲਾਂ ਦਾ ਇਲਾਜ ਵੀ ਲੈਣਾ, ਜਿਹੜਾ ਕਿ ਚੰਗਾ ਇਲਾਜ ਹੈ, ਤਾਂ ਫਿਰ ਤੁਸੀਂ ਪ੍ਰਾਈਵੇਟ ਬੀਮਾ ਕਰਾਓ। ਇੱਧਰ ਨੂੰ ਉਹਨਾਂ ਦਾ ਇਸ਼ਾਰਾ ਸੀ। ਅਸਲ 'ਚ ਇਹ ਪ੍ਰਾਈਵੇਟ ਬੀਮਾ ਕੰਪਨੀਆਂ, ਪ੍ਰਾਈਵੇਟ ਬਿਜ਼ਨਸਮੈਨ, ਇਹਨਾਂ ਸਾਰਿਆਂ ਦੇ ਨਾਲ ਇਹਨਾਂ ਮੰਤਰੀ ਸਾਹਿਬਾਨਾਂ ਦੀਆਂ ਯਾਰੀਆਂ ਨੇ, ਗੰਢ ਤੁੱਪ ਨੇ। ਅਸਲ 'ਚ ਉਹ ਹੀ ਇਹਨਾਂ ਦੇ ਆਪਣੇ ਨੇ। ਔਰ ਹੌਲੀ ਹੌਲੀ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਖਾਸ ਆਦਮੀ ਪਾਰਟੀ ਸਰਕਾਰ ਬਣੀ ਹੈ ਔਰ ਵੱਡੇ ਵੱਡੇ ਸੈਂਕੜੇ ਕਰੋੜਪਤੀ ਜਿਹੜੇ ਉਹ ਇਹਦੇ 'ਚ ਆਏ ਨੇ। ਹੁਣ ਇਹ ਜਿਹੜਾ ਮੰਤਰੀ ਸੰਜੀਵ ਅਰੋੜਾ ਹੈ, ਇਹ ਕੋਈ ਆਮ ਬੰਦਾ ਬੁੰਦਾ ਹੈ ਨਹੀਂ, ਸੈਂਕੜੇ ਕਰੋੜਾਂ ਦਾ ਮਾਲਕ ਹੈ। ਤੇ ਸੈਂਕੜੇ ਕਰੋੜਾਂ ਦਾ ਮਾਲਕ ਵੀ ਜੇ ਆਮ ਬੰਦਾ ਹੈ, ਆਮ ਆਦਮੀ ਹੈ, ਤਾਂ ਫਿਰ ਖਾਸ ਆਦਮੀ ਕੌਣ ਹੈ, ਇਹ ਵੀ ਦੱਸੋ ਫਿਰ। ਸੋ ਜਦੋਂ ਐਦਾਂ ਦੇ ਖਾਸਮ ਖਾਸ ਬੰਦੇ ਮੰਤਰੀ ਬਣਨਗੇ ਤੇ ਉਹ ਐਦਾਂ ਹੀ ਕੜ੍ਹੀ ਘੋਲਣਗੇ ਤੇ ਫਿਰ ਐਦਾਂ ਹੀ ਪ੍ਰਾਈਵੇਟ ਜਿਹੜੇ ਬਿਜ਼ਨਸ ਨੇ ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ। ਅਸਲ 'ਚ ਇਹ ਕਹਾਣੀ ਮੈਨੂੰ ਜਾਪਦੀ ਹੈ, ਪਿਛਲੇ ਦਿਨੀਂ ਮੁੱਖ ਮੰਤਰੀ ਭਗਵੰਤ ਮਾਨ ਆਪ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਰਹੇ ਨੇ। ਉੱਥੇ ਫਿਰ ਡੀਲ ਹੋਈਆਂ ਹੋਣਗੀਆਂ, ਉੱਥੇ ਫਿਰ ਗੱਲਾਂ ਬਾਤਾਂ ਹੋਈਆਂ ਹੋਣਗੀਆਂ। ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਵੀ ਮੁੱਖ ਮੰਤਰੀ ਹਸਪਤਾਲ 'ਚ ਬਿਮਾਰ ਹੋ ਕੇ ਨਹੀਂ ਗਏ। ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਹੜ੍ਹਾਂ ਦੇ ਵਿੱਚ ਮੁੱਖ ਮੰਤਰੀ ਗਏ ਸੀ ਫਸ। ਪਹਿਲਾਂ ਪ੍ਰਬੰਧ ਕੋਈ ਕੀਤਾ ਨਹੀਂ, ਪਿੰਡ ਹਜ਼ਾਰਾਂ ਡੁੱਬ ਗਏ ਤੇ ਫਿਰ ਜਦੋਂ ਮੁੱਖ ਮੰਤਰੀ ਕਿਤੇ ਜਾਂਦੇ ਸੀ ਤਾਂ ਬਹੁਤ ਬੁਰੀ ਤਰ੍ਹਾਂ ਲੋਕ ਅੱਗੋਂ ਟੁੱਟ ਟੁੱਟ ਕੇ ਪੈਂਦੇ ਸੀ, ਤੇ ਜੇ ਨਹੀਂ ਜਾਂਦੇ ਸੀ ਫਿਰ ਬੇਇੱਜ਼ਤੀ ਹੁੰਦੀ ਸੀ ਵੀ ਪੰਜਾਬ ਡੁੱਬਿਆ ਪਿਆ ਤਾਂ ਮੁੱਖ ਮੰਤਰੀ ਕਿਤੇ ਆਉਂਦਾ ਨਹੀਂ। ਫਿਰ ਕਹਿਣ ਵਾਲੇ ਤਾਂ ਕਹਿੰਦੇ ਨੇ ਕਿ ਫਿਰ ਮੁੱਖ ਮੰਤਰੀ ਸਾਹਿਬ ਨੂੰ ਹੱਲ ਇਹੀ ਲੱਭਿਆ ਵੀ ਭਾਈ ਐਂ ਕਰੋ, ਜਾ ਕੇ ਹਸਪਤਾਲ 'ਚ ਪੈ ਜਾਓ। ਵੇਖੋ, ਬਿਮਾਰ ਕੋਈ ਵੀ ਹੋ ਸਕਦਾ, ਮੈਂ ਵੀ, ਤੁਸੀਂ ਵੀ, ਹੋ ਸਕਦਾ ਸੱਚੀ ਬਿਮਾਰ ਹੋਏ ਹੋਣ, ਪਰ ਕਹਿਣ ਵਾਲੇ ਇੰਜ ਕਹਿੰਦੇ ਨੇ। ਤਾਂ ਉੱਥੇ ਫਿਰ ਲੱਗਦਾ ਹੈ ਕਿ ਜਿੱਦਾਂ ਜਿਹੜੇ ਫੋਰਟਿਸ ਹਸਪਤਾਲ 'ਚ ਮੁੱਖ ਮੰਤਰੀ ਦਾਖਲ ਰਹੇ, ਉਸੇ ਹਸਪਤਾਲ ਦੀ ਪੰਜਾਬ ਸਰਕਾਰ ਪ੍ਰਮੋਸ਼ਨ ਕਰ ਰਹੀ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ, ਤਾਂ ਇਹਦਾ ਮਤਲਬ ਹੈ ਕੋਈ ਅੰਦਰੂਨੀ ਤੌਰ ਤੇ ਡੀਲ ਹੋਈ ਹੈ। ਔਰ ਤੁਸੀਂ ਦੇਖੋ, ਪੰਜਾਬ ਸਰਕਾਰ ਆਪਣੇ ਹੀ ਹਸਪਤਾਲਾਂ ਦੇ ਇਲਾਜ ਤੋਂ ਸੰਤੁਸ਼ਟ ਨਹੀਂ ਹੈਗੀ। ਭਗਵੰਤ ਮਾਨ ਸਾਹਿਬ ਤਾਂ ਕਦੀ ਗਏ ਨਹੀਂ ਮੁਹੱਲਾ ਕਲੀਨਿਕ 'ਚ। ਗਏ ਭਗਵੰਤ ਮਾਨ ਆਪਣਾ ਇਲਾਜ ਕਰਾਉਣ? ਨਾ।
ਕਿਸੇ ਸਰਕਾਰੀ ਜ਼ਿਲ੍ਹਾ ਹਸਪਤਾਲ 'ਚ ਗਏ? ਨਾ। ਕਿਸੇ ਹੋਰ ਸਰਕਾਰੀ ਹਸਪਤਾਲ 'ਚ? ਨਾ। ਫਿਰ ਗਏ ਕਿੱਥੇ? ਪ੍ਰਾਈਵੇਟ ਹਸਪਤਾਲ 'ਚ। ਜਿੰਨੀ ਵਾਰ ਪਹਿਲਾਂ ਅਪੋਲੋ ਪ੍ਰਾਈਵੇਟ ਹਸਪਤਾਲ 'ਚ ਦਾਖਲ ਰਹੇ ਮੁੱਖ ਮੰਤਰੀ ਭਗਵੰਤ ਮਾਨ, ਤੇ ਹੁਣ ਫੋਰਟਿਸ ਦੇ ਵਿੱਚ ਗਏ, ਤੇ ਉਹਨਾਂ ਦੇ ਮੰਤਰੀ ਸਾਹਿਬ ਨੇ ਤਾਂ ਫਿਰ ਰਹਿੰਦੀ ਖੂੰਹਦੀ ਕਸਰ ਪੂਰੀ ਕਰ ਦਿੱਤੀ ਹੈ। ਹੁਣ ਅਗਲੀ ਜਿਹੜੀ ਖਬਰ ਹੈ, ਭਗਵੰਤ ਮਾਨ ਸਾਹਿਬ ਦੀ ਸਰਕਾਰ ਦੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਹੈ, ਉਹਦੇ 'ਚ ਲਗਾਤਾਰ ਬਗਾਵਤਾਂ ਦਾ ਦੌਰ ਜਾਰੀ ਹੈ। ਕਦੇ ਦੋ, ਕਦੇ ਚਾਰ, ਕਦੇ ਇੱਕ ਲੀਡਰ ਜਿਹੜੇ ਆ ਉਹ ਪਾਰਟੀ ਨੂੰ ਛੱਡ ਕੇ ਜਾ ਰਹੇ ਨੇ ਤੇ ਜਾਂ ਪਾਰਟੀ ਚੋਂ ਕੱਢੇ ਜਾ ਰਹੇ ਨੇ। ਹੁਣ ਆਮ ਆਦਮੀ ਪਾਰਟੀ ਦੇ ਤਰਨ ਤਾਰਨ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ, ਯੂਥ ਜ਼ਿਲ੍ਹਾ ਪ੍ਰਧਾਨ ਸ਼ਹਿਬਾਜ਼ ਢਿੱਲੋਂ, ਉਹਨਾਂ ਨੇ ਬਗਾਵਤ ਕਰ ਦਿੱਤੀ ਹੈ ਔਰ ਦੋਸ਼ ਉਹਨੇ ਉਹੀ ਲਾਏ ਨੇ ਜੋ ਪਹਿਲਾਂ ਜਿਹੜੇ ਗਏ ਆ ਛੱਡ ਕੇ ਉਹਨਾਂ ਨੇ ਲਾਏ। ਦੋਸ਼ ਉਹਨੇ ਲਾਏ ਨੇ ਵੀ ਪਾਰਟੀ ਦੇ ਵਿੱਚ ਸਾਡੀ ਕੋਈ ਪੁੱਛ ਗਿੱਛ ਨਹੀਂ, ਅਸੀਂ ਪੁਰਾਣੇ ਵਰਕਰ ਹਾਂ, ਅਸੀਂ ਪਾਰਟੀ ਲਈ ਬਹੁਤ ਮਿਹਨਤ ਕੀਤੀ ਹੈ, ਪਰ ਆਮ ਆਦਮੀ ਪਾਰਟੀ ਸਾਡਾ ਕੋਈ ਮੁੱਲ ਨਹੀਂ ਪਾ ਰਹੀ, ਕੋਈ ਸਾਡੀ ਪੁੱਛ ਗਿੱਛ ਨਹੀਂ ਪਾਰਟੀ ਦੇ ਵਿੱਚ। ਔਰ ਜਿਹੜੇ ਨਵੇਂ ਬੰਦੇ, ਜਿਹੜੇ ਪੈਸੇ ਵਾਲੇ ਬੰਦੇ ਆ ਰਹੇ ਨੇ, ਉਹਨਾਂ ਨੂੰ ਪਾਰਟੀ ਜਿਹੜੀ ਆ ਉਹ ਅੱਗੇ ਰੱਖ ਰਹੀ ਹੈ। ਜਿਹੜੇ ਵਰਕਰ ਜਿਨ੍ਹਾਂ ਨੇ ਪਹਿਲਾਂ ਆਪਣੇ ਤੇ ਕੇਸ ਵੀ ਪਵਾਏ, ਜੁੱਤੀਆਂ ਤੁੜਾ ਲਈਆਂ 10-10 ਸਾਲ, ਉਹਨਾਂ ਨੂੰ ਪਾਰਟੀ ਨਹੀਂ ਪੁੱਛਦੀ ਪਈ। ਪਹਿਲਾਂ ਕਿੰਨੇ ਸਾਰੇ ਹੋਰ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਛੱਡ ਕੇ ਗਏ ਆ ਪਾਰਟੀ ਨੂੰ, ਉਹਨਾਂ ਨੇ ਵੀ ਇਹੀ ਦੋਸ਼ ਲਾਏ ਨੇ। ਇੱਥੇ ਮੈਂ ਇੱਕ ਸਪਸ਼ਟ ਕਰ ਦਿਆਂ ਗੱਲ, ਇੱਕ ਪਾਰਟੀ ਦੀ ਗੱਲ ਨਹੀਂ, ਸਾਰੀਆਂ ਪਾਰਟੀਆਂ ਦਾ ਇਹੋ ਹਾਲ ਹੈ, ਕਿਉਂਕਿ ਇਹ ਸਾਰੀਆਂ ਪੂੰਜੀਪਤੀਆਂ, ਵੱਡੇ ਅਮੀਰ ਲੋਕਾਂ ਦੀਆਂ ਬਣਾਈਆਂ ਪਾਰਟੀਆਂ ਨੇ। ਇਹਨਾਂ ਦੇ ਪਿੱਛੇ ਫੰਡ ਦੇਣ ਵਾਲੇ ਵੀ ਅਮੀਰ ਘਰਾਣੇ ਬੈਠੇ ਆ, ਕਾਰਪੋਰੇਟ ਘਰਾਣੇ। ਸੋ ਇਹ ਪਾਰਟੀਆਂ ਇੱਦਾਂ ਚੱਲ ਰਹੀਆਂ ਨੇ ਤੇ ਇਸ ਕਰਕੇ ਫਿਰ ਉਹਨਾਂ ਨੇ ਉਹੀ ਕੁਝ ਕਰਨਾ ਜੋ ਉਹ ਕਹਿੰਦੇ ਨੇ। ਨਾਂ ਜਿਹੜਾ ਮਰਜ਼ੀ ਰੱਖ ਲੈਣ, ਆਮ ਆਦਮੀ ਨਾਂ ਰੱਖ ਲੈਣ, ਇਹ ਭਾਰਤੀ ਜਨਤਾ ਦੀ ਪਾਰਟੀ ਨਾਂ ਰੱਖ ਲੈਣ, ਜਿਹੜਾ ਕੁਛ ਮਰਜ਼ੀ ਨਾਂ ਰੱਖ ਲੈਣ, ਨਾਂ ਤੇ ਟੈਗ ਵੱਖੋ ਵੱਖਰੇ ਨੇ, ਪਾਰਟੀਆਂ ਦੀਆਂ ਨੀਤੀਆਂ ਪਾਲਿਸੀਆਂ ਇੱਕੋ ਹੀ ਨੇ ਤੇ ਉਹ ਉਹੀ ਨੀਤੀਆਂ ਪਾਲਿਸੀਆਂ ਜਿਹੜੀਆਂ ਕਾਰਪੋਰੇਟ ਘਰਾਣੇ ਚਾਹੁੰਦੇ ਨੇ। ਹੁਣ ਪੰਜਾਬ 'ਚ ਹੜ੍ਹ ਆਏ, ਹੜ੍ਹਾਂ ਦੇ ਦਰਮਿਆਨ ਭਈਏ ਭਜਾਓ, ਪੰਜਾਬ ਬਚਾਓ, ਇਹ ਮੁੱਦਾ ਛੇੜ ਦਿੱਤਾ ਗਿਆ। ਸਰਕਾਰ ਨਾਕਾਮ ਹੋ ਗਈ ਸੀ, ਫੇਲ ਹੋ ਗਈ ਸੀ। ਜਦੋਂ ਸਰਕਾਰ ਨੂੰ ਹੜ੍ਹਾਂ ਦੇ ਮੁੱਦੇ ਤੇ ਘੇਰਿਆ ਜਾਣਾ ਸੀ, ਲੋਕਾਂ ਦਾ ਧਿਆਨ ਪਲਟ ਕੇ ਰੱਖਤਾ। ਭਾਈ, ਇਸੇ ਨੂੰ ਤਾਂ ਸਿਆਸਤ ਕਹਿੰਦੇ ਨੇ, ਇਹੀ ਤਾਂ ਸਿਆਸਤ ਹੈ। ਕਦੇ ਵੀ ਆਮ ਲੋਕਾਂ ਨੂੰ ਸਮਝ ਨਹੀਂ ਆਈ ਤੇ ਸਮਝ ਅੱਜ ਵੀ ਨਹੀਂ ਆ ਰਹੀ। ਸੋ ਦੇਖੋ, ਅਗਲੀ ਵੱਡੀ ਖਬਰ ਹੈ ਜਿਹੜੀ, ਉਹ ਪਰਾਲੀ ਸਾੜਨ ਨੂੰ ਲੈ ਕੇ ਹੈ। ਪੰਜਾਬ ਦੇ ਵਿੱਚ 12 ਕਿਸਾਨਾਂ ਦੇ ਉੱਪਰ ਪਰਾਲੀ ਸਾੜਨ ਨੂੰ ਲੈ ਕੇ ਪਰਚੇ ਦਰਜ ਕੀਤੇ ਗਏ ਨੇ, ਕਾਰਵਾਈ ਕੀਤੀ ਗਈ ਹੈ। ਔਰ ਕਿਉਂਕਿ ਪਿਛਲੇ ਦਿਨਾਂ ਤੋਂ ਕਈ ਥਾਵਾਂ ਦੇ ਉੱਪਰ ਝੋਨੇ ਦੀ ਵਢਾਈ ਸ਼ੁਰੂ ਹੋ ਚੁੱਕੀ ਹੈ। ਹੁਣ ਤੱਕ ਜਿਹੜੇ ਕੁਝ ਮਾਮਲੇ ਪਟਿਆਲਾ ਤੋਂ ਤੇ ਕੁਝ ਅੰਮ੍ਰਿਤਸਰ ਸਾਹਿਬ ਤੋਂ ਪਰਾਲੀ ਸਾੜਨ ਦੇ ਆਏ ਨੇ ਔਰ ਹੁਣ ਤੱਕ 45,000 ਰੁਪਈਆ ਜੁਰਮਾਨਾ ਕਿਸਾਨਾਂ ਨੂੰ ਪਾ ਦਿੱਤਾ ਗਿਆ, ਜਿਨ੍ਹਾਂ 'ਚ 5000 ਰੁਪਈਆ ਪਟਿਆਲੇ ਤੇ 40,000 ਰੁਪਈਆ ਤਰਨਤਾਰਨ, ਅੰਮ੍ਰਿਤਸਰ ਵਾਲੀ ਸਾਈਡ ਦੱਸਿਆ ਜਾ ਰਿਹਾ ਕਿਸਾਨਾਂ ਨੂੰ ਪਰਾਲੀ ਸਾੜਨ ਦਾ ਜੁਰਮਾਨਾ ਪਾਇਆ ਗਿਆ। ਹੁਣ ਇੱਥੇ ਵੀ ਵੱਡਾ ਸਵਾਲ ਹੈ। ਪਿਛਲੇ ਦਿਨੀਂ ਭਾਰਤ ਦੀ ਸਰਵ ਉੱਚ ਅਦਾਲਤ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਜਿਹੜੇ ਪਰਾਲੀ ਸਾੜਨੋਂ ਨਹੀਂ ਹਟਦੇ, ਉਹਨਾਂ ਚੋਂ ਕੁਝ ਨੂੰ ਜੇਲ੍ਹ ਭੇਜੋ, ਬਾਕੀ ਫਿਰ ਆਪੇ ਹਟ ਜਾਣਗੇ। ਉਸ ਤੋਂ ਬਾਅਦ ਕਈ ਕਿਸਾਨ ਆਗੂਆਂ ਨੇ ਕਿਹਾ ਕਿ ਅਸੀਂ ਸੁਪਰੀਮ ਕੋਰਟ ਤੋਂ ਉਮੀਦ ਕਰਦੇ ਸੀ ਕਿ ਉਹ ਸਰਕਾਰ ਨੂੰ ਇਹ ਹਦਾਇਤ ਕਰਦੀ ਵੀ ਪਰਾਲੀ ਨੂੰ ਇੰਨਾ ਇਕੱਠਾ ਕਰਕੇ ਸਾਂਭਣਾ ਜਾਂ ਆਧੁਨਿਕ ਮਸ਼ੀਨਾਂ ਦੇ ਨਾਲ ਉਹਨੂੰ ਜ਼ਮੀਨ ਦੇ ਵਿੱਚ ਹੀ ਖਤਮ ਕਰਨਾ, ਇਹ ਬੜਾ ਵੱਡਾ ਤੇ ਔਖਾ ਕੰਮ ਹੈ ਔਰ ਇਹਦੇ ਤੇ ਖਰਚਾ ਬਹੁਤ ਆਉਂਦਾ। ਤੇ ਕਿਸਾਨ ਆਗੂਆਂ ਨੇ ਕਿਹਾ ਕਿ ਸਾਨੂੰ ਉਮੀਦ ਸੀ ਕਿ ਸੁਪਰੀਮ ਕੋਰਟ ਇਹ ਕਹਿਣਗੇ ਕਿ ਸਰਕਾਰ ਇਹਦੇ ਉੱਪਰ 100 ਰੁਪਈਆ ਪ੍ਰਤੀ ਕੁਆਂਟਲ ਮੁਆਵਜ਼ਾ ਕਿਸਾਨਾਂ ਨੂੰ ਦੇ ਦੇਵੇ, ਬਾਕੀ ਕਿਸਾਨ ਆਪੇ ਆਪਦੇ ਪੱਲਿਓਂ ਕਰ ਲੈਣਗੇ ਤੇ ਪਰਾਲੀ ਦਾ ਨਿਪਟਾਰਾ ਕਰ ਲਿਆ ਕਰਨਗੇ। ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਇਹ ਫੈਸਲਾ ਜਿਹੜਾ ਹੈ ਮੰਦਭਾਗਾ ਫੈਸਲਾ ਹੈ। ਖਬਰਾਂ ਆਈਆਂ ਕਿਸਾਨ ਜਥੇਬੰਦੀਆਂ ਦੇ ਬਿਆਨਾਂ ਦੀਆਂ, ਉਹ ਕਹਿੰਦੇ ਇਹ ਫੈਸਲਾ ਮੰਦਭਾਗਾ ਹੈ, ਕਿਸਾਨਾਂ ਦੇ ਹਿੱਤ ਤੋਂ ਬਿਲਕੁਲ ਉਲਟ ਹੈ। ਤਾਂ ਹੁਣ ਪੰਜਾਬ ਸਰਕਾਰ ਨੇ ਸਖਤੀ ਸ਼ੁਰੂ ਕਰ ਦਿੱਤੀ ਹੋਈ ਹੈ, ਭਗਵੰਤ ਮਾਨ ਸਰਕਾਰ ਨੇ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਨੇ ਔਰ ਜਿਹੜਾ ਤੁਹਾਨੂੰ ਦੱਸਿਆ ਕਿ 45,000 ਰੁਪਈਆ ਜੁਰਮਾਨਾ ਪਿਛਲੇ 2 ਦਿਨਾਂ ਦੇ ਵਿੱਚ ਪਾ ਦਿੱਤਾ ਗਿਆ ਕਿਸਾਨਾਂ ਨੂੰ, ਕੇਸ ਵੀ ਦਰਜ ਹੋਣਗੇ। ਇਸ ਵਾਰ ਲੱਗਦਾ ਹੈ ਕਿ ਭਗਵੰਤ ਮਾਨ ਸਰਕਾਰ ਕਾਫੀ ਸਖਤੀ ਇਸ ਮਾਮਲੇ ਤੇ ਕਰ ਸਕਦੀ ਹੈ, ਕਿਉਂਕਿ ਸਰਵ ਉੱਚ ਅਦਾਲਤ ਸੁਪਰੀਮ ਕੋਰਟ ਦੇ ਸਖਤ ਹੁਕਮ ਇਸ ਮਾਮਲੇ 'ਚ ਆ ਚੁੱਕੇ ਨੇ। ਤੁਸੀਂ ਕੀ ਕਹੋਗੇ? ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦਿਓ। ਅਗਲੀ ਜਿਹੜੀ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ, ਹਮੇਸ਼ਾ ਸਾਰੀਆਂ ਪਾਰਟੀਆਂ ਨੇ ਭਗਵੰਤ ਮਾਨ ਦੀ ਸਰਕਾਰ ਵਾਂਗ ਤੇ ਭਗਵੰਤ ਮਾਨ ਵਾਂਗ ਕੀਤਾ। ਕਿਵੇਂ? ਤੁਸੀਂ ਵੇਖੋ, ਅਕਾਲੀ ਦਲ ਦੀ ਪੰਜਾਬ ਸਰਕਾਰ ਰਹੀ, ਉਹ ਕਹਿੰਦੇ ਰਹੇ ਕਿ ਅਸੀਂ ਲੋਕਾਂ ਨੂੰ ਬਹੁਤ ਵਧੀਆ ਇਲਾਜ ਸਹੂਲਤਾਂ ਦੇ ਰਹੇ ਹਾਂ। ਤੇ ਜਦੋਂ ਵੀ ਜਿਹੜੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਾਂ ਉਹਨਾਂ ਦੇ ਪਰਿਵਾਰ 'ਚੋਂ ਕੋਈ ਵੀ ਬਿਮਾਰ ਹੁੰਦਾ ਰਿਹਾ, ਉਹ ਵੀ ਪੰਜਾਬ 'ਚ ਇਲਾਜ ਨਹੀਂ ਕਰਵਾਉਂਦੇ ਰਹੇ, ਉਹ ਵੀ ਇਲਾਜ ਆਪਣਾ ਬਾਹਰ ਜਾ ਕੇ ਕਰਾਉਂਦੇ ਰਹੇ। ਇੱਥੋਂ ਤੱਕ ਕਿ ਇੱਕ ਵਾਰੀ ਮੁੱਖ ਮੰਤਰੀ ਬਾਦਲ ਸਾਹਿਬ ਆਪਣੇ ਗੁਸਲਖਾਨੇ 'ਚ ਡਿੱਗ ਪਏ ਸੀਗੇ, ਬਾਥਰੂਮ 'ਚ, ਤਾਂ ਉਹਨਾਂ ਦਾ ਚੂਲੇ ਤੇ ਸੱਟ ਲੱਗ ਗਈ ਸੀ ਤੇ ਉਹ ਸੱਟ ਠੀਕ ਕਰਾਉਣ ਦੇ ਲਈ ਉਹ ਵਿਦੇਸ਼ ਗਏ ਸੀ। ਕੈਪਟਨ ਅਮਰਿੰਦਰ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਉਹਨਾਂ ਨੇ ਬੜੇ ਦਾਅਵੇ ਕੀਤੇ, ਅਸੀਂ ਲੋਕਾਂ ਨੂੰ ਆਹ ਦੇ ਰਹੇ ਹਾਂ, ਉਹ ਦੇ ਰਹੇ ਹਾਂ, ਫਲਾਣ ਕਰ ਰਹੇ ਹਾਂ, ਢਿਮਕ, ਪਰ ਆਪਦੀ ਰੀੜ੍ਹ ਦੀ ਹੱਡੀ 'ਚ ਮਾੜਾ ਜਿਹਾ ਨੁਕਸ ਪਿਆ ਤੇ ਇਲਾਜ ਪੰਜਾਬ ਦੇ ਕਿਸੇ ਵੀ ਹਸਪਤਾਲ 'ਚ ਉਹਨਾਂ ਨੂੰ ਪਸੰਦ ਨਹੀਂ ਆਇਆ, ਨਹੀਂ ਕਰਾਇਆ। ਉਹ ਵੀ ਲੰਡਨੋਂ ਜਾ ਕੇ ਰੀੜ੍ਹ ਦੀ ਹੱਡੀ ਦਾ ਇਲਾਜ ਕਰਾ ਕੇ ਲਿਆਏ ਨੇ। ਹੁਣ ਤੁਸੀਂ ਦੱਸੋ, ਇਹ ਭਲਾ ਕਿਉਂ ਨਹੀਂ ਕਰਾਉਂਦੇ? ਇਹਨਾਂ ਨੂੰ ਪਤਾ ਹੈ ਵੀ ਜੇਕਰ ਆਪਦੇ ਸਰਕਾਰੀ ਹਸਪਤਾਲਾਂ 'ਚੋਂ ਅਸੀਂ ਇਲਾਜ ਕਰਾਇਆ, ਮਾਰੇ ਜਾਵਾਂਗੇ, ਜਾਨ ਵੀ ਜਾ ਸਕਦੀ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਹੈ ਨਹੀਂ ਇੱਥੇ ਇਲਾਜ, ਨਹੀਂ ਅਸੀਂ ਇਲਾਜ ਸਹੂਲਤਾਂ ਦਿੱਤੀਆਂ। ਦੋਸ਼ੀ ਡਾਕਟਰ ਨਹੀਂਗੇ, ਦੋਸ਼ੀ ਇਹਨਾਂ ਦਾ ਇਨਫਰਾਸਟ੍ਰਕਚਰ ਹੈ। ਜਦੋਂ ਸਰਕਾਰੀ ਹਸਪਤਾਲਾਂ 'ਚ ਤੁਸੀਂ ਜਾਓ, ਕਿਸੇ ਵੀ ਬਲਾਕ ਦੇ ਜਾਂ ਜ਼ਿਲ੍ਹੇ ਦੇ ਹਸਪਤਾਲ 'ਚ ਜਾਓ, ਉੱਥੇ ਕੀ ਹੈ?
ਨਾ ਉੱਥੇ ਚੱਜ ਦੀ ਐਕਸ-ਰੇ ਮਸ਼ੀਨ ਹੈ। ਜੇ ਐਕਸ-ਰੇ ਮਸ਼ੀਨ ਪਈ ਹੈ ਤੇ ਉਹ ਐਕਸ-ਰੇ ਕਰਨ ਵਾਲੀਆਂ ਫਿਲਮਾਂ ਹੈ ਨਹੀਂ। ਜੇ ਕਿਤੇ ਮਸ਼ੀਨ ਤੇ ਫਿਲਮਾਂ ਦੋਨੇ ਤੇ ਐਕਸ-ਰੇ ਕਰਨ ਵਾਲਾ ਡਾਕਟਰ ਹੈ ਨਹੀਂ। ਅਲਟਰਾਸਾਊਂਡ ਮਸ਼ੀਨ ਕਿਸੇ ਵੀ ਬਲਾਕ ਹਸਪਤਾਲ 'ਚ ਸ਼ਾਇਦ ਨਹੀਂ ਹੈਗੀ। ਜੇ ਕਿਤੇ ਹੈਗੀ ਹੈ ਤੇ ਅਲਟਰਾਸਾਊਂਡ ਕਰਨ ਵਾਲਾ ਸਪੈਸ਼ਲ ਰੇਡੀਓਲੋਜਿਸਟ ਡਾਕਟਰ ਹੁੰਦਾ, ਉਹ ਰੇਡੀਓਲੋਜਿਸਟ ਡਾਕਟਰ ਕਿਤੇ ਹੈ ਨਹੀਂ। ਫਿਰ ਲੈਬੋਰਟਰੀਆਂ ਦਾ ਬੁਰਾ ਹਾਲ ਹੈ, ਇੱਕ ਇੱਕ ਡਾਕਟਰ ਹੈ। ਹੁਣ ਪ੍ਰਾਈਵੇਟ ਹਸਪਤਾਲਾਂ ਨੇ ਤਾਂ ਮਲਟੀ ਸਪੈਸ਼ਲਿਟੀ, ਜਿਵੇਂ ਅੱਜ ਭਗਵੰਤ ਮਾਨ ਸਾਹਿਬ ਦਾ ਮੰਤਰੀ ਤਾਰੀਫਾਂ ਕਰ ਰਿਹਾ ਸੀ ਫੋਰਟਿਸ ਦੀਆਂ ਵੀ ਮਲਟੀ ਸਪੈਸ਼ਲਿਟੀ ਹਸਪਤਾਲ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਇੱਕ ਮਲਟੀ ਸਪੈਸ਼ਲਿਟੀ ਪੰਜਾਬ 'ਚ ਬਣਾ ਹੀ ਨਹੀਂ ਸਕੇ ਜਿੱਥੇ ਸਾਰੀ ਤਰ੍ਹਾਂ ਦਾ ਇਲਾਜ ਹੋ ਸਕੇ। ਮਲਟੀ ਸਪੈਸ਼ਲ ਦੀਆਂ ਗੱਲਾਂ ਕਰਦੇ ਤੁਸੀਂ ਪ੍ਰਾਈਵੇਟ ਹਸਪਤਾਲਾਂ ਦੀਆਂ। ਤੁਹਾਡੀਆਂ ਯਾਰੀਆਂ ਪ੍ਰਾਈਵੇਟਾਂ ਨਾਲ, ਕਾਰਪੋਰੇਟ ਘਰਾਣਿਆਂ ਨਾਲ, ਆਮ ਲੋਕ ਕੀ ਕਰਨਗੇ? ਦੇਖੋ, ਇਹ ਜਿਹੜਾ ਫੋਰਟਿਸ ਹਸਪਤਾਲ ਹੈ, ਇਹ ਬਹੁਤ ਮਹਿੰਗਾ ਇਲਾਜ ਹੈ ਇਹਦਾ। ਫੋਰਟਿਸ ਹਸਪਤਾਲ ਦੇ ਵਿੱਚ ਪਰਚੀ ਤੇ ਹੀ, ਪਰਚੀ ਹੀ ਆਮ ਬੰਦਾ ਨਹੀਂ ਕਟਾ ਸਕਦਾ। 600-700 ਤੋਂ ਪਰਚੀ ਸ਼ੁਰੂ ਹੁੰਦੀ ਹੈ ਤੇ 1500 ਤੱਕ ਖਾਸ ਚੈੱਕਅਪ ਦੀ ਪਰਚੀ ਹੈ, ਤੇ ਉੱਥੇ ਬਾਹਰ ਪਾਰਕਿੰਗ ਹੀ ਨਹੀਂ ਮਾਣ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਇਲਾਜ ਕਰਾਉਣ ਜਾਂਦੇ ਨੇ, ਕਿਉਂਕਿ ਉੱਥੇ ਇਲਾਜ ਬੜਾ ਮਹਿੰਗਾ, ਆਮ ਬੰਦਾ ਉੱਥੇ ਜਾ ਨਹੀਂ ਸਕਦਾ। ਫੋਰਟਿਸ, ਹੁਣ ਇਹ ਸਰਕਾਰ ਕਹਿੰਦੀ ਅਸੀਂ ਫੋਰਟਿਸ ਹਸਪਤਾਲ ਹੋਰ ਖੁਲ੍ਹਾਉਣੇ ਆ, ਤੇ ਜਿਹੜੇ ਹਸਪਤਾਲ 'ਚ ਭਾਰਤ ਪੰਜਾਬ ਦੀ 95% ਆਬਾਦੀ ਕਦੇ ਵੜ ਹੀ ਨਹੀਂ ਸਕਦੀ, ਇਲਾਜ ਕਰਾਉਣਾ ਤਾਂ ਦੂਰ ਦੀ ਗੱਲ, ਤੇ ਉਹ ਖੁਲਵਾ ਕੇ ਇਹ ਪੰਜਾਬ ਸਰਕਾਰ ਨੇ ਲੈਣਾ ਕੀ ਹੈ? ਅਸਲ ਦੇ ਵਿੱਚ ਸਭ ਆਪਦੀਆਂ ਸੈਟਿੰਗਾਂ ਨੇ। ਜਾਪਦਾ ਇਹ ਆ ਕਿ ਜਿੰਨਾ ਪੈਸਾ ਫੋਰਟਿਸ ਜਿਹੜਾ ਘਰਾਣਾ ਹੈ ਹਸਪਤਾਲ ਚਲਾਉਣ ਵਾਲਾ ਉਹਦੇ ਕੋਲ ਹੈ, ਫੰਡ ਫੁੰਡ ਮਿਲਣਗੇ, ਫੰਡ ਫੁੰਡ ਲੈਣਗੇ। ਔਰ ਜਿਵੇਂ ਆਹ ਜਿਹੜਾ ਮੰਤਰੀ ਸੰਜੀਵ ਅਰੋੜਾ ਬਣਾਇਆ, ਇਹ ਵੀ ਕੋਈ ਇਹ ਵੇਖ ਕੇ ਥੋੜ੍ਹਾ ਬਣਾਇਆ ਵੀ ਪੰਜਾਬ ਦਾ ਬੜਾ ਸਿਆਣਾ ਬੰਦਾ ਹੈ। ਇੱਥੇ ਬੜੇ ਲੇਖਕ, ਬੁੱਧੀਜੀਵੀ, ਬੜੇ ਡੂੰਘੇ ਬੰਦੇ ਬੈਠੇ ਨੇ, ਉਹਨਾਂ ਨੂੰ ਥੋੜ੍ਹਾ ਬਣਾਉਣਗੇ। ਪੈਸਾ ਵੇਖ ਕੇ ਬਣਾਇਆ, ਪੈਸਾ ਵੇਖ ਕੇ। ਇਹ ਗੱਲ ਪੱਕੀ ਹੈ, ਸੈਂਕੜੇ ਕਰੋੜਾਂ ਦਾ ਮਾਲਕ।